ਪਟਿਆਲਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਮੋਟਰਸਾਈਕਲ ਚੋਰ ਗਰੋਹ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਥਾਣਾ ਅਰਬਨ ਅਸਟੇਟ ਦੇ ਐਸਐਚਓ ਦੀ ਅਗਵਾਈ ਹੇਠ ਟੀਮ ਗਠਿਤ ਕੀਤੀ ਗਈ ਸੀ, ਜੋ ਚੋਰੀ ਦੀਆਂ ਵਧ ਰਹੀਆਂ ਘਟਨਾਵਾਂ ਉੱਪਰ ਜਾਂਚ ਕਰ ਰਹੀ ਸੀ। ਜਾਂਚ ਕਰਨ ਤੋਂ ਬਾਅਦ ਹੀ ਮੋਟਰਸਾਈਕਲ ਚੋਰ ਗਰੋਹ ਦਾ ਪਰਦਾਫਾਸ਼ ਹੋ ਸਕਿਆ। ਉਹਨਾਂ ਦੱਸਿਆ ਕਿ ਅੱਜ ਮੋਟਰਸਾਈਕਲ ਚੋਰ ਗਰੋਹ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਦੀ ਵੀ ਪ੍ਰਵਾਨਗੀ ਦਿੱਤੀ ਹੈ। ਉਹਨਾਂ ਕਿਹਾ ਕਿ ਲੰਬੇ ਸਮੇਂ ਤੋਂ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਸਨ ਤੇ ਸੰਬੰਧੀ ਆ ਕੇ ਇਸ ਦੀਆਂ ਸ਼ਿਕਾਇਤਾਂ ਦਰਜ ਕਰਵਾ ਰਹੇ ਸਨ। ਉਹਨਾਂ ਨੇ ਇਸ ਸਫਲਤਾ ਨੂੰ ਵੱਡੀ ਸਫਲਤਾ ਦੱਸਿਆ।
ਹਾਂ ਸਰ, ਦੱਸ ਦਿਓ ਜਿਹੜਾ ਕੇਸ ਹੈ, ਕੀ ਹੈਗਾ ਜੀ, ਕਿੰਨੇ ਬੰਦੇ ਫੜੇ ਜੀ?
ਹਾਂਜੀ, ਐਕਚੁਅਲੀ ਬੀਤੇ ਦਿਨੀ ਜਿਹੜਾ ਹੈ ਮੋਟਰਸਾਈਕਲ ਦੀਆਂ ਵਾਰਦਾਤਾਂ ਕਾਫੀ ਵੱਧ ਗਈਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਜਿਹੜਾ ਹੈਗਾ ਇਹਨਾਂ ਦੇ ਉੱਤੇ ਨੱਥ ਪਾਉਣ ਦੇ ਲਈ ਆਪਣੀਆਂ ਟੀਮਸ ਅਲੱਗ-ਅਲੱਗ ਥਾਣਿਆਂ ਦੀਆਂ ਲਗਾਈਆਂ ਹੋਈਆਂ ਸੀਗੀਆਂ, ਜਿਹਦੇ 'ਤੇ ਕਾਰਵਾਈ ਕਰਦਿਆਂ ਅਰਬਨ ਅਸਟੇਟ ਥਾਣਾ ਦੀ ਟੀਮ ਜਿਹੜੀ ਸਾਡੀ ਸੀਗੀ, ਇਸ 'ਤੇ ਲੱਗੀ ਹੋਈ ਸੀਗੀ ਐਸਐਚਓ ਸਾਹਿਬ ਦੇ ਅੰਡਰ, ਤਾਂ ਉਹਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਅਸੀਂ ਇੱਕ ਜਿਹੜਾ ਹੈਗਾ ਗਿਰੋਹ ਦਾ ਪਰਦਾਫਾਸ਼ ਕੀਤਾ। ਇਹ ਗਿਰੋਹ ਹੈ ਜਿਹੜਾ, ਇਹ ਚਾਰ ਬੰਦਿਆਂ ਦਾ ਸਾਨੂੰ ਇਨਫੋਰਮੇਸ਼ਨ ਬੇਸ ਦੇ ਉੱਤੇ ਹੋਇਆ। ਉਹ ਹੈਗੇ ਨੇ ਆਪਣੇ ਮਨਪ੍ਰੀਤ, ਜਿਹੜਾ ਹੈ ਇਹ ਵਿਕਾਸ ਨਗਰ ਦਾ ਰਹਿਣ ਵਾਲਾ, ਆਕਾਸ਼ਦੀਪ ਇਹ ਦੀਪ ਨਗਰ ਤ੍ਰਿਪੜੀ ਦਾ ਰਹਿਣ ਵਾਲਾ, ਹਰਮਨਪ੍ਰੀਤ ਅਤੇ ਅਭਿਸ਼ੇਕ ਇਹ ਦੋਨੋਂ ਸਨੌਰ ਸਾਈਡ ਦੇ ਰਹਿਣ ਵਾਲੇ ਨੇ। ਤਾਂ ਇਹਨਾਂ ਚਾਰ ਦੋਸ਼ੀਆਂ ਨੇ ਜਿਹੜਾ ਹੈਗਾ ਗੈਂਗ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚੋਂ ਤਿੰਨ ਦੋਸ਼ੀ ਅਸੀਂ ਮਨਪ੍ਰੀਤ, ਹਰਮਨਪ੍ਰੀਤ ਤੇ ਅਭਿਸ਼ੇਕ, ਇਹ ਤਿੰਨਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ ਮੌਕੇ 'ਤੇ ਨਾਕਾਬੰਦੀ ਕਰਕੇ। ਸਾਨੂੰ ਇਨਫੋਰਮੇਸ਼ਨ ਸੀ ਕਿ ਚੋਰੀ ਕਰਕੇ ਕਿਤੋਂ ਜਾ ਰਹੇ ਨੇ, ਤਾਂ ਨਾਕਾਬੰਦੀ ਕੀਤੀ ਹੋਈ ਸੀ, ਉੱਥੋਂ ਇਹ ਰਿਕਵਰ ਹੋ ਗਏ। ਤਾਂ ਇਹਨਾਂ ਤੋਂ ਦੋ ਜਿਹੜੇ ਮੋਟਰਸਾਈਕਲ ਮੌਕੇ ਤੋਂ ਰਿਕਵਰ ਹੋਏ ਸਾਨੂੰ। ਉਸ ਤੋਂ ਬਾਅਦ ਜਦੋਂ ਸਾਰੀ ਇਹਨਾਂ ਦੀ ਅੱਗੇ ਅਸੀਂ ਪੁੱਛਗਿੱਛ ਕੀਤੀ ਤਾਂ ਸਾਨੂੰ ਟੋਟਲ ਨੌ ਜਿਹੜੇ ਹੈਗੇ ਨੇ ਮੋਟਰਸਾਈਕਲ ਥੈਫਟ ਕੇਸਿਸ, ਉਹ ਸਾਡੇ ਮੋਟਰਸਾਈਕਲ ਮਿਲ ਗਏ ਨੇ, ਅਤੇ ਇਹਦੇ ਵਿੱਚੋਂ ਚਾਰ ਜਿਹੜੇ ਹੈਗੇ ਨੇ, ਚਾਰ ਐਫ ਆਈ ਆਰਸ ਸਾਡੀਆਂ ਲੌਜ ਸੀਗੀਆਂ। ਇੱਕ ਤਾਂ ਸੀਗੀ ਛੇ ਨੰਬਰ ਐਫ ਆਈ ਆਰ ਹੈ, ਇਹ ਹੈਗੀ ਹੈ ਸਿਵਲ ਲਾਈਨ ਥਾਣੇ ਦੀ। ਫਿਰ ਸੱਤ ਨੰਬਰ ਐਫ ਆਈ ਆਰ ਹੈ, ਉਹ ਵੀ ਸਿਵਲ ਲਾਈਨ ਥਾਣੇ ਦੀ ਹੈ। ਤਿੰਨ ਸੌ ਚੌਦਾਂ ਨੰਬਰ ਐਫ ਆਈ ਆਰ ਪਿਛਲੇ ਸਾਲ ਦੀ ਤ੍ਰਿਪੜੀ ਥਾਣੇ ਦੀ ਹੈ, ਅਤੇ ਚਾਰ ਨੰਬਰ ਐਫ ਆਈ ਆਰ ਜਿਹੜੀ ਹੈਗੀ ਹੈ ਉਹ ਕੋਤਵਾਲੀ ਥਾਣਾ ਦੀ ਹੈਗੀ ਹੈ। ਇਹਨਾਂ ਵਾਰਦਾਤਾਂ ਦੇ ਵਿੱਚ ਪੰਜ ਮੋਟਰਸਾਈਕਲ ਤਾਂ ਬ- ਜਿਹੜੇ ਹੈਗੇ ਸੀ ਇਹਨਾਂ 'ਤੇ ਐਫ ਆਈ ਆਰ ਰਜਿਸਟਰ ਸੀਗੀਆਂ, ਬਾਕੀਆਂ ਦੀ ਵੀ ਜਿਹੜੇ ਹੈਗੀ ਹੈ ਛਾਣਬੀਣ ਚੱਲ ਰਹੀ ਸੀਗੀ, ਮੁਦਈ ਆਪਣੇ ਐਂਡ ਦੇ ਉੱਤੇ ਦੇਖ ਰਹੇ ਸੀਗੇ।
ਇਹਨਾਂ ਸਭ ਦੀ ਏਜ ਗਰੁੱਪ ਕੀ ਹੈ ਸਰ ਜਿਹੜੇ ਕਰ ਰਹੇ ਸੀ?
ਇਹਦੇ ਵਿੱਚ ਇਹ ਹੈ ਜੀ, ਜਿਹੜੇ ਤਾਂ ਦੋ ਹਰਮਨਪ੍ਰੀਤ ਤੇ ਅਭਿਸ਼ੇਕ ਨੇ, ਇਹ ਦੋਨੋਂ ਜੁਵੈਨਾਈਲ ਨੇ, ਇਹਨਾਂ ਦੀ ਸੋਲਾਂ ਸਤਾਰਾਂ ਸਾਲ ਦੀ ਏਜ ਗਰੁੱਪ ਦੇ ਹੈਗੇ ਨੇ, ਤੇ ਜਿਹੜਾ ਮਨਪ੍ਰੀਤ ਹੈ ਉਹ ਵੀਹ ਬਾਈ ਸਾਲ ਦੀ ਏਜ ਦੇ ਵਿੱਚ ਹੈ।
ਠੀਕ ਹੈ ਜੀ।
ਆਕਾਸ਼ਦੀਪ ਵੀ ਉਸੇ ਰੇਂਜ ਦੇ ਵਿੱਚ ਹੈ, ਪਰ ਸਾਨੂੰ ਜਿਹੜੇ ਮਿਲੇ ਨੇ ਇਹ ਸਟੇਟਸ ਹੈ ਜੀ ਇਹਨਾਂ ਦਾ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਇਹ ਚੋਰੀਆਂ ਦਾ ਜੀ ਵਾਲੇ?
ਇਹ ਦੇਖੋ ਤੁਸੀਂ, ਮਤਲਬ ਕੁਛ ਮਹੀਨਿਆਂ ਤੋਂ ਚੱਲ ਰਿਹਾ ਸੀ ਇਹਨਾਂ ਦਾ ਕੰਮ ਇਹ, ਜਿਹਦੇ ਵਿੱਚੋਂ ਸਾਡੇ ਕੋਲੇ ਜਿਹੜਾ ਇੱਕ ਤਾਂ ਪਿਛਲੇ ਸਾਲ ਦੀ ਵੀ ਸਾਡੇ ਕੋਲ ਐਫ ਆਈ ਆਰ ਰਜਿਸਟਰ ਹੋਈ ਹੈ, ਕੁਛ ਆ ਲੇਟੈਸਟ, ਕਿਉਂਕਿ ਧੁੰਦਾਂ ਦਾ ਫਾਇਦਾ ਚੱਕਦੇ ਹੋਏ ਇਹਨਾਂ ਨੇ ਇੱਕਦਮ ਹੀ ਜਿਹੜੀਆਂ ਵਾਰਦਾਤਾਂ ਵਧ ਗਈਆਂ ਸੀਗੀਆਂ, ਕਿਉਂਕਿ ਜਿੰਨਾ ਹੁਣ ਪਿੱਛੇ ਮੀਂਹ ਪਏ ਨੇ, ਜਿਸ ਤਰ੍ਹਾਂ ਧੁੰਦਾਂ ਹੋਈਆਂ, ਲੋਕ ਬਾਹਰ ਘੱਟ ਨਿਕਲ ਰਹੇ ਨੇ, ਉਸ ਤਰੀਕੇ ਨਾਲ ਇਹਨਾਂ ਨੇ ਬਾਹਰੋਂ ਦੇ ਜਿਹੜੇ ਹੈਗੇ ਨੇ ਮੋਟਰਸਾਈਕਲ ਥੈਫਟ ਕੇਸਿਸ ਇੱਕਦਮ ਹੀ ਰਾਈਜ਼ ਆਇਆ ਸੀ, ਕਿਉਂਕਿ ਦੇਖੋ ਇਹ ਸੀਜ਼ਨਲ ਕਈ ਚੀਜ਼ਾਂ ਹੁੰਦੀਆਂ ਨੇ, ਕ੍ਰਾਈਮ ਹੁੰਦੇ ਨੇ ਕਿ ਜਿੱਦਾਂ ਚੋਰੀਆਂ ਵਗੈਰਾ ਵੱਧ ਜਾਂਦੀਆਂ ਨੇ, ਇਹੋ ਜਿਹੇ ਥੈਫਟ ਕੇਸਿਸ ਨੇ ਜਿਸ ਤਰ੍ਹਾਂ ਧੁੰਦ ਵਗੈਰਾ ਪੈਣ ਲੱਗਦੀ ਹੈ ਵੱਧ ਜਾਂਦੇ ਨੇ।
ਇਹ ਕਿਹੜੇ ਵਹੀਕਲ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ, ਕਿਸ ਕੰਪਨੀ ਦੇ?
ਮੋਟਰਸਾਈਕਲ ਜੀ, ਮੋਟਰਸਾਈਕਲ ਕੋਈ ਵੀ ਮਿਲ ਗਿਆ, ਕੋਈ ਵੀ ਮਿਲ ਗਿਆ।
ਕੋਈ ਵੀ ਹੋਵੇ।
ਸਾਡੇ ਕੋਲੇ ਜਿਹੜੇ ਹੋਏ ਨੇ।
S M Z news Punjab ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।